ਇੱਕ ਕਹਾਵਤ ਹੈ, ਅਖੇ ਜਦੋਂ ਬਾਂਦਰਾਂ ਹੱਥ ਡੱਬੀ ਆ ਜੇ ਤਾਂ ਅੱਗ ਲਾਉਣਗੇ। ਇਹ ਆਪਣੇ ਬੇਰੁਜ਼ਗਾਰਾਂ ਦੇ ਸੰਘਰਸ਼ ਤੇ ਖਰੀ ਢੁੱਕ ਰਹੀ ਹੈ। ਪਿਛਲੇ ਸਮਿਆਂ ਦੇ ਵਿੱਚ ਜਦੋਂ ਜਦੋਂ ਕਦੇ ਬੇਰੁਜ਼ਗਾਰਾਂ ਨੇ ਸਰਕਾਰ ਉੱਤੇ ਆਪਣੀਆਂ ਮੰਗਾਂ ਵਾਸਤੇ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਕੋਈ ਨਾ ਕੋਈ ਅਜਿਹੀ ਸੂਈ ਚੋਭੀ ਜਾਂਦੀ ਰਹੀ ਹੈ ਕਿ ਉਹ ਪ੍ਰੈਸ਼ਰ ਲੂਜ਼ ਹੁੰਦਾ ਰਹੇ। ਕਿਸੇ ਨਾ ਕਿਸੇ ਤਰੀਕੇ ਨਾਲ ਕੁਝ ਲੋਕਾਂ ਵੱਲੋਂ ਹੋਰ ਅਜਿਹਾ ਖੜ੍ਹਾ ਕਰ ਦਿੱਤਾ ਜਾਂਦਾ ਸ਼ੰਕਾ, ਜਿਹਦੇ ਵਿੱਚੋਂ ਬੇਰੁਜ਼ਗਾਰਾਂ ਦੇ ਵਿੱਚ, ਲੋਕਾਂ ਦੇ ਵਿੱਚ ਦੁਵਿਧਾ ਪੈਦਾ ਹੁੰਦੀ ਹੈ। ਸਾਥੀਓ, ਤੁਹਾਡੇ ਯਾਦ ਹੋਊਗਾ, ਪਿਛਲੇ ਸਮਿਆਂ ਦੇ ਵਿੱਚ ਇੱਕ ਅਜਿਹਾ ਪ੍ਰਚਾਰ ਚਲਾਇਆ ਗਿਆ ਕਿ ਕੁਝ ਜਥੇਬੰਦੀਆਂ ਪ੍ਰਮੋਸ਼ਨ ਕੋਟਾ 75% ਮੰਗ ਰਹੀਆਂ ਨੇ, ਨਵੀਂ ਭਰਤੀ 25% ਮਾਸਟਰ ਕੇਡਰ ਦੇ ਵਿੱਚ, ਕਿਉਂਕਿ ਆਪਾਂ ਮਾਸਟਰ ਕੇਡਰ ਨੂੰ ਰਿਪਰੈਜ਼ੈਂਟ ਕਰਦੇ ਹਾਂ, ਜਦ ਕਿ ਰੂਲ ਹੈ 25% ਪ੍ਰਮੋਸ਼ਨ ਪ੍ਰਾਇਮਰੀ ਦੇ ਵਿੱਚੋਂ, ਵੱਖ-ਵੱਖ ਕੋਟਿਆਂ ਦੇ ਵਿੱਚੋਂ, ਤੇ 75% ਨਵੀਂ ਭਰਤੀ। ਉਹਨਾਂ ਮੌਕਿਆਂ ਤੇ ਬੜਾ ਆਪਾਂ ਇਸ ਗੱਲ ਤੇ ਕਨਵਿੰਸ ਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਕੁਝ ਲੋਕਾਂ ਨੂੰ ਤਾਂ ਇਹਦੇ ਬਾਰੇ ਪਤਾ ਹੈ ਹੀ ਨਹੀਂ ਸੀ, ਪਰ ਚਤਰ ਲੋਕਾਂ ਨੇ ਜ਼ਰੂਰ ਪਿੱਛੇ ਉਸ ਦੇ ਇੱਕ, ਜਿਹਨੂੰ ਕਹਿ ਲਈਏ ਕਿ ਆਪਾਂ ਆਪਣੀ ਚੁਆਤੀ ਲਾਈ, ਚਲਾਕੀ ਖੇਡੀ, ਜਿਹਦੇ ਨਾਲ ਉਹਨਾਂ ਨੂੰ ਲੱਗਿਆ ਕਿ ਇੱਕ ਹਿੱਸੇ ਨੂੰ ਕੱਟ ਲਿਆ ਜਾਵੇ, ਪੱਟ ਲਿਆ ਜਾਵੇ, ਤੋੜ ਲਿਆ ਜਾਵੇ, ਇੱਕ ਵਿਸ਼ੇਸ਼ ਅਧਿਆਪਕ ਜਥੇਬੰਦੀ ਨੂੰ ਟਾਰਗੇਟ ਕੀਤਾ ਜਾਵੇ, ਤਾਂ ਜੋ ਉਹਨਾਂ ਦਾ ਜਿਹੜਾ ਪੰਜਾਬ ਦੇ ਵਿੱਚ ਕਿਰਦਾਰ ਕੁਸ਼ੀ ਕੀਤੀ ਜਾਵੇ, ਪੰਜਾਬ ਦੇ ਵਿੱਚ ਉਹਨਾਂ ਦੇ ਸੰਘਰਸ਼ ਨੂੰ ਤਾਰਪੀਡੋ ਕੀਤਾ ਜਾਵੇ। ਆਪਾਂ ਇਸ ਗੱਲ ਨੂੰ ਉਹਨਾਂ ਸਮਿਆਂ ਦੇ ਵਿੱਚ ਸਰਵਿਸ ਰੂਲਾਂ ਦੇ ਜਿਹੜਾ ਉਹ ਪੇਜ ਸ਼ੇਅਰ ਕਰਕੇ ਕਾਫੀ ਸੰਤੁਸ਼ਟ ਕਰਨ ਦੀ ਕੋਸ਼ਿਸ਼ ਕੀਤੀ ਬੇਰੁਜ਼ਗਾਰਾਂ ਨੂੰ, ਤਾਂ ਉਹੀ ਕੁਝ ਲੋਕ ਹੁਣ ਫੇਰ ਆਪਣੀ ਭਰਤੀ ਦੇ ਵਿੱਚ ਨਵਾਂ ਅੜਿੱਕਾ ਖੜ੍ਹਾ ਕਰਤਾ। ਆਪਾਂ ਨੂੰ ਇਸ ਗੱਲ ਦੀ ਉਮੀਦ ਸੀ ਕਿ 25 ਦੇ ਮੋਰਚੇ ਨੂੰ ਲੈ ਕੇ ਪ੍ਰੈਸ਼ਰ ਬਣ ਰਿਹਾ ਹੈ। 31 ਦਸੰਬਰ ਤੋਂ ਪਹਿਲਾਂ ਜੇਕਰ ਆਪਾਂ ਇੱਕ ਇਸ਼ਤਿਹਾਰ ਦੀ ਅਨਾਉਂਸਮੈਂਟ ਕਰਵਾ ਜਾਈਏ, ਜਿਵੇਂ 16 ਦਸੰਬਰ 2021 ਨੂੰ ਪ੍ਰਗਟ ਸਿੰਘ ਤੋਂ ਕਰਵਾਈ ਸੀ ਆਪਾਂ 41 61 ਪੋਸਟਾਂ ਦੀ, ਜਿਹੜੇ ਲੋਕ ਉਦੋਂ 31 ਦਸੰਬਰ 2021 ਨੂੰ ਓਵਰੇਜ ਹੋ ਰਹੇ ਸੀ, ਉਹ ਏਜ ਵਾਈਜ਼ ਬਚ ਗਏ ਸੀ। ਹੁਣ ਵੀ ਆਪਣੀ ਇਹੀ ਕੋਸ਼ਿਸ਼ ਸੀ ਕਿ ਪਹਿਲੀ ਮੰਗ ਆਪਾਂ ਨੂੰ ਏਜ ਰਿਲੈਕਸੇਸ਼ਨ ਮਿਲੇ, ਨਹੀਂ ਮਿਲਦੀ ਜਾਂ ਕੋਈ ਮਿੱਥੇ ਸਾਲਾਂ ਤਹਿਤ ਮਿਲਦੀ ਹੈ 5 ਜਾਂ 4 ਸਾਲ ਦੀ, ਉਹਦੇ ਵਿੱਚੋਂ 1 ਸਾਲ ਦਾ ਫਾਇਦਾ ਆਪਾਂ ਇਹ ਲੈ ਜਾਈਏ ਕਿ 31 ਦਸੰਬਰ ਤੋਂ ਪਹਿਲਾਂ ਇਸ਼ਤਿਹਾਰ ਜਾਰੀ ਕਰਵਾ ਲਈਏ 2025 ਚ। ਤਾਂ ਹੁਣ ਜਦੋਂ ਆਪਾਂ ਅੱਜ 21 ਤਰੀਕ 'ਚ ਬੈਠੇ ਹਾਂ, 10 ਦਿਨ ਬਾਕੀ ਰਹਿ ਗਏ ਇਸ ਸਾਲ ਦੇ, ਤਾਂ ਹੁਣ ਡਰ ਫੇਰ ਨਵਾਂ ਖੜ੍ਹਾ ਹੋ ਗਿਆ। ਖੜ੍ਹਾ ਕੀ ਹੋ ਗਿਆ ਕਿ ਇੱਕ ਕੋਰਟ ਦੇ ਵਿੱਚ ਕੇਸ ਚਲਿਆ ਗਿਆ, ਜਿਹਦੇ ਵਿੱਚੋਂ ਅਗਲੀ ਪੇਸ਼ੀ 5 ਫਰਵਰੀ ਹੈ, 5 ਫਰਵਰੀ 2026, ਭਾਵ ਕਿ ਜਨਵਰੀ ਦਾ ਮਹੀਨਾ ਸਾਰਾ ਪਿਆ, ਇਹ 10 ਦਿਨ ਪਏ ਨੇ, ਡੇਢ ਮਹੀਨਾ ਬਾਕੀ ਪਿਆ, ਤਾਂ 31 ਦਸੰਬਰ ਬਾਉਂਡ ਹੋ ਗਿਆ।
ਜਿਹੜਾ ਕਿ ਪ੍ਰਮੋਸ਼ਨ ਨੂੰ ਲੈ ਕੇ ਕੇਸ ਕੀਤਾ ਗਿਆ। ਜਦੋਂ ਤੱਕ ਪ੍ਰਮੋਸ਼ਨਾਂ ਨਹੀਂ ਹੁੰਦੀਆਂ ਮਾਸਟਰ ਕੇਡਰ ਚੋਂ ਲੈਕਚਰਾਰ, ਲੈਕਚਰਾਰ ਚੋਂ ਪ੍ਰਿੰਸੀਪਲ, ਤਾਂ ਆਪਣੇ ਵਾਸਤੇ ਲੈਕਚਰਾਰ ਤੇ ਮਾਸਟਰ ਕੇਡਰ ਦੀਆਂ ਪੋਸਟਾਂ ਦਾ ਵੇਰਵਾ ਨਹੀਂ ਬਣਦਾ, ਇਹਨਾਂ ਵਿੱਚ ਭਰਤੀ ਨਹੀਂ ਆਉਂਦੀ। ਤਾਂ ਹੁਣ ਲੈਕਚਰਾਰ ਵੀ ਆਪਣੀ ਖੂਹ ਖਾਤੇ ਪੈ ਗਈ, ਮਾਸਟਰ ਕੇਡਰ ਵੀ ਉਦੋਂ ਤੱਕ ਖੂਹ ਖਾਤੇ ਪੈ ਗਿਆ। ਤੇ ਜਿਹੜੀਆਂ ਮੀਟਿੰਗਾਂ ਸੀਗੀਆਂ ਸਰਕਾਰ ਨੇ ਪਿਛਲੇ ਸਮਿਆਂ ਦੇ ਵਿੱਚ ਦਿੱਤੀਆਂ, ਆਪਾਂ ਨੂੰ ਪਹਿਲਾਂ ਹੀ ਇਸ ਗੱਲ ਦਾ ਖਦਸ਼ਾ ਸੀ ਕਿ 21 ਤਰੀਕ ਤੱਕ ਕੋਈ ਮੀਟਿੰਗ ਨਹੀਂ ਹੋਣੀ, ਇਸ ਤੋਂ ਬਾਅਦ 'ਚ ਹੋਣਗੀਆਂ। ਆਉਂਦੇ 2 ਦਿਨਾਂ 3 ਦਿਨਾਂ ਦੇ ਵਿੱਚ ਆਪਣੀਆਂ ਮੀਟਿੰਗਾਂ ਦੀ ਜਿਹੜੀ ਉਮੀਦ ਸੀ, ਅਜੇ ਉਹ ਵੀ ਧੁੰਦਲੀ ਹੈ, ਕਿਉਂਕਿ ਇੱਕ ਪਾਸੇ ਆਪਾਂ ਕੁਝ ਜਥੇਬੰਦੀਆਂ ਇਕੱਠੇ ਹੋ ਕੇ ਆਪਣੇ ਮਾਸਟਰ ਕੇਡਰ ਦੀਆਂ, ਲੈਕਚਰਾਰ ਦੀਆਂ, ਸਹਾਇਕ ਪ੍ਰੋਫੈਸਰ ਦੀਆਂ ਮੰਗਾਂ ਵਾਸਤੇ, ਉਮਰ ਵਾਸਤੇ, 55 ਵਾਸਤੇ, ਆਰਟ ਐਂਡ ਕਰਾਫਟ ਮਲਟੀਪਰਪਜ਼ ਵਾਸਤੇ ਦਬਾਅ ਬਣਾ ਰਹੇ ਹਾਂ। ਦੂਜੇ ਪਾਸੇ ਇਸੇ ਦਬਾਅ ਨੂੰ ਪਿਛਲੇ ਦਿਨਾਂ ਦੇ ਵਿੱਚ ਵੀ ਇਹ ਗੱਲ ਆਖੀ ਗਈ ਕਿ 7 ਤਰੀਕ ਦਾ ਧਰਨਾ ਲਾਉਣ ਦੀ ਲੋੜ ਨਹੀਂ, ਕਿਉਂਕਿ ਸਰਕਾਰ ਮੀਟਿੰਗਾਂ ਕਰ ਰਹੀ ਹੈ। ਕੁਝ ਲੋਕਾਂ ਵੱਲੋਂ ਇਹ ਗੱਲ ਕਹੀ ਗਈ, ਪਰ ਉਹ ਮੀਟਿੰਗਾਂ ਨਹੀਂ ਹੋਈਆਂ। ਉਹ ਮੀਟਿੰਗਾਂ ਦੇ ਵਿੱਚ ਅਜੇ ਤੱਕ ਕੋਈ ਹੱਲ ਨਹੀਂ ਹੋਇਆ। ਆਉਂਦੇ 2 ਦਿਨਾਂ ਦੇ ਵਿੱਚ ਵੀ ਅਜੇ ਇਸ ਗੱਲ ਦੀ ਸੰਭਾਵਨਾ ਘੱਟ ਹੈ। ਤਾਂ ਹੁਣ ਜਦੋਂ 25 ਤਰੀਕ ਨੂੰ ਮੋਰਚਾ ਲੱਗ ਰਿਹਾ ਹੈ, ਹੁਣ ਫੇਰ 5 ਫਰਵਰੀ ਬਾਉਂਡ ਹੋ ਗਈ ਉਹਨਾਂ ਹੀ ਲੋਕਾਂ ਵੱਲੋਂ ਜਿਹੜੇ ਲੋਕਾਂ ਨੇ ਉਦੋਂ ਬੇਰੁਜ਼ਗਾਰਾਂ ਦੇ ਸੰਘਰਸ਼ ਦਾ ਵਿਰੋਧ ਕੀਤਾ ਸੀ ਜਾਂ ਬੇਰੁਜ਼ਗਾਰਾਂ ਦੇ ਪੈਰਲਲ ਇੱਕ ਕੰਪੇਨ ਚਲਾ ਕੇ ਦੁਵਿਧਾ ਪੈਦਾ ਕੀਤੀ ਸੀ। ਹੁਣ ਫੈਸਲਾ ਤੁਹਾਡੇ ਹੱਥ ਵਿੱਚ ਹੈ। ਮੰਗ ਸਰਕਾਰ ਤੋਂ ਮਨਾਉਣੀ ਅੱਡ ਗੱਲ ਹੈ, ਤੁਹਾਡੀਆਂ ਮੰਗਾਂ ਨੂੰ ਮਨਾਉਣ ਵਾਸਤੇ, ਮਨਵਾਉਣ ਵਾਸਤੇ ਸੰਘਰਸ਼ ਨੂੰ ਤਾਰਪੀਡੋ ਕਰਦੇ ਕੁਝ ਲੋਕਾਂ ਦੀ ਆਇਡੈਂਟੀਫਿਕੇਸ਼ਨ ਕਰਨੀ ਵੀ ਬਣਦੀ ਹੈ, ਉਹਨਾਂ ਦੀ ਪੜਤਾਲ, ਉਹਨਾਂ ਦੀ ਜਾਂਚ ਕਰਨੀ ਬਣਦੀ ਹੈ, ਕਿਉਂਕਿ ਕੁਝ ਲੋਕ ਕਿਸੇ ਤਰੀਕੇ ਦੇ ਨਾਲ ਤੁਹਾਡੇ ਸੰਘਰਸ਼ ਨੂੰ, ਕਈ ਵਾਰੀ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਸਰਕਾਰ ਉਹਨਾਂ ਨੂੰ ਆਪਣੇ ਹੱਥ ਠੋਕੇ ਬਣਾ ਰਹੀ ਹੈ, ਸਰਕਾਰ ਉਹਨਾਂ ਨੂੰ ਵਰਤ ਰਹੀ ਹੈ। ਤੁਹਾਡੇ ਸੰਘਰਸ਼ ਨੂੰ ਤਾਰਪੀਡੋ ਕਰਨ ਵਾਸਤੇ ਉਤਾਵਲੇ ਰਹਿੰਦੇ ਆ। ਕਦੇ ਨਾ ਕਦੇ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਇਸ ਸੰਘਰਸ਼ ਨੂੰ ਅਸੀਂ ਜੇਕਰ ਖਤਮ ਕਰ ਦਈਏ, ਮੱਧਮ ਪਾ ਦਈਏ, ਮੱਠਾ ਕਰ ਦਈਏ, ਲੋਕਾਂ ਦਾ ਇੰਟਰਸਟ ਇਹਦੇ ਚੋਂ ਖਤਮ ਕਰ ਦਈਏ, ਸ਼ਾਇਦ ਸਾਡੀ ਕੋਈ ਪੁੱਛ ਦੱਸ ਹੋਣ ਲੱਗ ਜਾਣੀ ਹੈ। ਸੋ ਸਾਥੀਓ, ਗੱਲ ਇੱਥੇ ਰੁਜ਼ਗਾਰ ਦੀ ਹੈ। ਤੁਹਾਡੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਓਵਰੇਜ ਇਸ ਸਰਕਾਰ ਦੀ ਨਾਕਾਮੀ ਕਾਰਨ 4 ਸਾਲਾਂ 'ਚ ਹੋ ਗਏ। ਕੁਝ ਉਸੇ ਕੈਟਾਗਰੀ ਦੇ ਲੋਕ ਇਸ ਗੱਲ ਦਾ ਦੋਸ਼ ਬੇਰੁਜ਼ਗਾਰਾਂ ਸਿਰ ਮੜ੍ਹਦੇ ਹੈ। ਕੋਈ ਕਹਿੰਦਾ ਜੀ 45 ਸਾਲ ਦੇ ਨੂੰ ਕਿੱਥੋਂ ਨੌਕਰੀ ਦੇ ਦੇ, 47 ਦੇ ਨੂੰ ਕਿੱਥੇ ਦੇ ਦੇ। ਜਿਹੜੇ ਜਨਰਲ ਕੈਟਾਗਰੀ ਦੇ ਤੁਸੀਂ ਉਦੋਂ 34 ਸਾਲ ਦੇ ਸੀਗੇ, ਅੱਜ ਤੁਸੀਂ 37 ਕ੍ਰਾਸ ਕਰ ਗਏ। ਇਹ ਸਵਾਲ ਤੁਹਾਡੇ ਤੇ ਨਹੀਂ ਬਣਦਾ, ਇਹ ਸਰਕਾਰ ਤੇ ਬਣਦਾ। ਜਿਹੜੇ ਕੈਟਾਗਰੀ ਵਾਲੇ ਉਦੋਂ 40 ਦੇ ਸੀਗੇ, ਅੱਜ 44 ਦੇ ਹੋ ਚੁੱਕੇ ਹੈ, ਤਾਂ ਉਹ ਦੋਸ਼ ਉਹਨਾਂ ਬੇਰੁਜ਼ਗਾਰਾਂ ਦਾ ਨਹੀਂ, ਕਿਉਂਕਿ ਇਸ਼ਤਿਹਾਰ ਹੀ ਨਹੀਂ ਆਇਆ। ਤਾਂ ਉਹਨਾਂ ਦੀ ਚਲਾਕੀ ਇਹ ਹੈ ਕਿ ਲੋਕਾਂ ਸਾਹਮਣੇ ਇਸ ਗੱਲ ਦਾ ਪ੍ਰਚਾਰ ਕੀਤਾ ਜਾ ਰਿਹਾ ਕਿ ਜੀ ਸਰਕਾਰ ਉਹਨਾਂ ਨੂੰ, ਜਿਨ੍ਹਾਂ ਦੀ ਉਮਰ ਹੀ ਲੰਘ ਗਈ, 4-5 ਸਾਲ ਲੰਘ ਗਈ, ਉਹਨਾਂ ਨੂੰ ਕਿੱਥੋਂ ਮੌਕਾ ਦੇ ਦੇ। ਇਹ ਸਵਾਲ ਸਰਕਾਰ ਨੂੰ ਕਰਨਾ ਬਣਦਾ ਹੈ।
ਜਦੋਂ ਅੱਜ ਵੀ ਬੀਐਡ ਦਾ ਕੋਰਸ 45 ਤੇ 50% ਅੰਕਾਂ ਦੇ ਨਾਲ ਹੋ ਰਿਹਾ ਹੈ ਗ੍ਰੈਜੂਏਸ਼ਨ ਦੇ ਵਿੱਚੋਂ, ਤਾਂ ਇਹ ਪ੍ਰਚਾਰ ਚਲਾਉਣਾ ਜੀ ਉਹ ਤਾਂ ਡੱਲ ਹੈ, ਜਿਨ੍ਹਾਂ ਦੇ 45 ਜਾਂ 50 ਨੇ, 55 ਤੋਂ ਘੱਟ ਨੇ, ਉਹ ਤਾਂ ਡੱਲ ਨੇ। ਤਾਂ ਇਹ ਵੀ ਇੱਕ ਤਰ੍ਹਾਂ ਦੀ ਉਹਨਾਂ ਲੋਕਾਂ ਦੀ ਸਾਜ਼ਿਸ਼ ਹੈ। ਸੋ ਇਹਨਾਂ ਸਾਰੀਆਂ ਮੰਗਾਂ ਵਾਸਤੇ 25 ਤਰੀਕ ਨੂੰ ਆਪਾਂ ਮੋਰਚਾ ਲਾ ਰਹੇ ਹਾਂ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਆਸੇ-ਪਾਸੇ ਦੀਆਂ ਅਜਿਹੀਆਂ ਉਹਨਾਂ ਗੱਲਾਂ ਨੂੰ ਛੱਡ ਕੇ ਸਿਰਫ 25 ਤਰੀਕ ਤੇ ਟੇਕ ਰੱਖੀਏ। ਆਪੋ ਆਪਣੇ ਪਿੰਡ ਸ਼ਹਿਰ ਦੇ ਵਿੱਚ ਜਿੱਥੇ ਕਿਤੇ ਤੁਸੀਂ ਕਰ ਸਕਦੇ ਹੋ ਕੰਪੇਨ ਚਲਾਓ ਫੰਡ ਵਾਸਤੇ, ਦੂਜੀਆਂ ਜਥੇਬੰਦੀਆਂ ਨੂੰ ਉਤਸ਼ਾਹਤ ਕਰਨ ਵਾਸਤੇ, ਉਹਨਾਂ ਨੂੰ ਨਾਲ ਜੋੜਨ ਵਾਸਤੇ। ਇੱਕ ਵਾਰ 25 ਤਰੀਕ ਨੂੰ ਆਪਾਂ ਜਾ ਕੇ ਮੁੱਖ ਮੰਤਰੀ ਦੀ ਕੋਠੀ ਅੱਗੇ ਆਪਣਾ ਪੱਕਾ ਮੋਰਚਾ ਗੱਡੀਏ, ਜਦੋਂ ਤੱਕ, ਕਿਉਂਕਿ ਸਰਕਾਰ ਕੋਲੇ ਬਹਾਨਾ ਹੈ 5 ਫਰਵਰੀ ਦਾ, ਪਰ ਜਦੋਂ ਤੁਹਾਡਾ ਦਬਾਅ ਪੈਂਦਾ ਹੈ ਬਹੁਤ ਕੁਝ ਉਹਦੇ ਹੱਲ ਨਿਕਲ ਸਕਦੇ ਆ। ਅਨਾਉਂਸਮੈਂਟ ਹੋ ਸਕਦੀ ਹੈ 31 ਤੋਂ ਪਹਿਲਾਂ, ਪੋਸਟਾਂ ਦੀ ਗਿਣਤੀ ਵਿੱਚ ਵੇਰੀਏਸ਼ਨ ਬਾਅਦ ਦੇ ਵਿੱਚ ਆ ਸਕਦੀ ਹੈ। ਤੁਹਾਡੀ ਜਿਨ੍ਹਾਂ ਦੀ 31 ਨੂੰ ਲੰਘ ਰਹੇ ਹੋ, ਤੁਸੀਂ ਵੀ ਬਚੋ, ਪੋਸਟਾਂ ਆਪਣੇ ਵਾਸਤੇ ਅਨਾਉਂਸ ਹੋਣ। ਜਦੋਂ ਲਗਾਤਾਰ ਮੀਟਿੰਗਾਂ ਦਾ ਦੌਰ ਚੱਲੇ ਤਾਂ ਸਰਕਾਰ ਉਸ ਦੇ ਵਿੱਚ ਕੋਈ ਵਿਚਲਾ ਰਸਤਾ ਵੀ ਕੱਢ ਸਕਦੀ ਹੈ। ਸੋ ਤੁਹਾਨੂੰ ਬੇਨਤੀ ਹੈ ਕਿ 25 ਤਰੀਕ ਨੂੰ ਜਿਹੜਾ ਮੋਰਚਾ ਲਾਉਣ ਜਾ ਰਹੇ ਹਾਂ ਉਸ ਵਾਸਤੇ ਦਿਨ ਰਾਤ ਮਿਹਨਤ ਕਰੀਏ, ਬਾਕੀ ਜਥੇਬੰਦੀਆਂ ਨੂੰ ਜੋੜੀਏ, ਫੰਡ ਸਹਾਇਤਾ ਕਰੀਏ, ਨਾਲੋਂ ਨਾਲ ਆਪਣੇ ਪਿੰਡਾਂ ਸ਼ਹਿਰਾਂ ਦੇ ਵਿੱਚ ਜਿੱਥੇ ਕਿਤੇ ਤੁਸੀਂ ਆਪਣੀਆਂ ਮੰਗਾਂ ਸੰਬੰਧੀ ਨਾਅਰੇ ਲਿਖ ਸਕਦੇ ਹੋ, ਉਹ ਮੰਗਾਂ ਨੂੰ ਕੰਧਾਂ ਤੇ ਲਿਖੋ, ਆਉਂਦੇ ਜਾਂਦੇ ਲੋਕਾਂ ਨੂੰ ਪਤਾ ਲੱਗਣ। 11 ਵਜੇ 25 ਤਰੀਕ ਨੂੰ, 25 ਦਸੰਬਰ ਨੂੰ ਸੰਗਰੂਰ ਵੇਰਕਾ ਇਕੱਠੇ ਹੋ ਕੇ ਮੁੱਖ ਮੰਤਰੀ ਦੀ ਕੋਠੀ ਅੱਗੇ ਚੱਲਾਂਗੇ। ਉਮੀਦ ਹੈ ਤੁਸੀਂ ਤੁਹਾਡੇ ਰੁਜ਼ਗਾਰ ਲਈ ਸੁਹਿਰਦ ਲੋਕਾਂ ਦੀ, ਤੁਹਾਡੇ ਰੁਜ਼ਗਾਰ ਵਿੱਚ ਅੜਿੱਕਾ ਬਣ ਰਹੇ ਜਿਹੜਾ ਉਹਨਾਂ ਖੁਦਗਰਜ਼ ਲੋਕਾਂ ਦੀ ਪਛਾਣ ਜ਼ਰੂਰ ਕਰੋਗੇ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਮੈਂ ਸੁਖਵਿੰਦਰ ਸਿੰਘ ਢਿੱਲਵਾਂ।